ਮੇਰੇ ਵਿਆਹ ਨੂੰ ਦੋ ਸਾਲ ਹੋਏ ਸੀ। ਮੇਰੇ ਵਿਆਹ ਤੋਂ ਦੋ ਸਾਲਾਂ ਬਾਅਦ ਸਾਨੂੰ ਔਲਾਦ ਦੀ ਪ੍ਰਾਪਤੀ ਹੋਈ ਸੀ। ਮੇਰੀ ਘਰ ਵਾਲੀ ਪ੍ਰੈਗਨੈਂਟ ਸੀ। ਮੇਰੀ ਮਾਂ ਪਹਿਲਾਂ ਹੀ ਗੁਜ਼ਰ ਗਈ ਸੀ, ਜਿਸ ਕਰਕੇ ਮੇਰੀ ਘਰ ਵਾਲੀ ਨੂੰ ਘਰ ਵਿੱਚ ਸਾਂਭਣ ਵਾਲਾ ਕੋਈ ਨਹੀਂ ਸੀ। ਮੈਂ ਆਪਣੀ ਘਰ ਵਾਲੀ ਨੂੰ ਕਿਹਾ ਸੀ ਕਿ ਤੂੰ ਪੇਕੇ ਚਲੀ ਜਾ, ਇੱਥੇ ਮੈਂ ਆਪੇ ਸਾਰ ਲੂੰਗਾ, ਪਰ ਉਹ ਮੇਰਾ ਫਿਕਰ ਜ਼ਿਆਦਾ ਕਰਦੀ ਸੀ। ਉਹ ਕਹਿੰਦੀ ਸੀ ਕਿ ਨਹੀਂ, ਮੈਂ ਤੁਹਾਨੂੰ ਇਕੱਲਿਆਂ ਨੂੰ ਛੱਡ ਕੇ ਕਿਤੇ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹਿ ਲੂੰਗੀ, ਇੱਥੇ ਕੋਈ ਕੰਮ ਵਾਲੀ ਰੱਖ ਲਵਾਂਗੇ। ਮੈਂ ਕਿਹਾ ਚੱਲ ਤੇਰੀ ਮਰਜ਼ੀ ਆ। ਟਾਈਮ ਨੇੜੇ ਆਉਂਦਾ ਜਾਂਦਾ ਸੀ ਤੇ ਮੈਨੂੰ ਬੜਾ ਫਿਕਰ ਲੱਗਾ ਰਹਿੰਦਾ ਸੀ ਕਿ ਇਹਨੂੰ ਕੌਣ ਸਾਂਭੂਗਾ। ਮੇਰੀ ਘਰਵਾਲੀ ਦਾ ਨਾਮ ਸੁਨੀਤਾ ਸੀ। ਇੱਕ ਦਿਨ ਬੈਠੇ ਬੈਠੇ ਮੈਂ ਆਪਣੀ ਘਰਵਾਲੀ ਨੂੰ ਕਿਹਾ, ਕਿਉਂ ਨਾ ਤੇਰੀ ਭੂਆ ਦੀ ਕੁੜੀ ਨੂੰ ਇੱਥੇ ਲੈ ਆਈਏ, ਉਹ ਤੈਨੂੰ ਸਾਂਭ ਲੂਗੀ। ਸੁਨੀਤਾ ਹੱਸਣ ਲੱਗੀ ਤੇ ਕਹਿਣ ਲੱਗੀ, ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਉਹ ਇੱਕ ਕੁਆਰੀ ਕੁੜੀ ਆ, ਉਹਨੂੰ ਸਾਂਭਣ ਦਾ ਕੀ ਪਤਾ ਉਹ ਮੈਨੂੰ ਕਿੱਥੇ ਸਾਂਭ ਲੂਗੀ। ਮੈਂ ਕਿਹਾ ਫਿਰ ਕੀ ਆ, ਕੰਮ ਤਾਂ ਕਰਿਆ ਹੀ ਕਰੂਗੀ। ਸੁਨੀਤਾ ਦੀ ਭੂਆ ਦੀ ਕੁੜੀ ਕੰਮ ਵਿੱਚ ਬੜੀ ਤੇਜ਼ ਸੀ। ਜਦੋਂ ਅਸੀਂ ਉਹਨਾਂ ਕੋਲ ਪਹਿਲੀ ਵਾਰ ਗਏ ਸੀ ਤਾਂ ਮੈਂ ਵੇਖਿਆ ਕਿ ਸਾਰਾ ਰੋਟੀ ਟੁੱਕ, ਸਾਰਾ ਖਾਣਾ ਦਾਣਾ ਉਹਨੇ ਆਪ ਬਣਾਇਆ ਸੀ ਤੇ ਬੜਾ ਸਵਾਦ ਬਣਾਇਆ ਸੀ। ਮੈਂ ਉਹਨੂੰ ਕਿਹਾ ਕਿ ਕੋਈ ਨਾ ਤੈਨੂੰ ਸਾਂਭੂਗੀ, ਮੈਨੂੰ ਪਤਾ ਜਿਸ ਹਿਸਾਬ ਨਾਲ ਉਹ ਕੁੜੀ ਕੰਮ ਕਰਦੀ ਆ, ਤੈਨੂੰ ਵੀ ਉਹਨੇ ਵਧੀਆ ਸਾਂਭ ਲੈਣਾ ਆ। ਸੁਨੀਤਾ ਮੈਨੂੰ ਕਹਿਣ ਲੱਗੀ, ਐਵੇਂ ਕਾਹਨੂੰ ਕਿਸੇ ਨੂੰ ਵਖਤ ਪਾਉਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਇੱਕ ਵਾਰ ਆਪਣੀ ਭੂਆ ਨਾਲ ਗੱਲ ਕਰਕੇ ਵੇਖ। ਮੇਰੇ ਜ਼ਿਆਦਾ ਕਹਿਣ 'ਤੇ ਸੁਨੀਤਾ ਨੇ ਆਪਣੀ ਭੂਆ ਨੂੰ ਫੋਨ ਕੀਤਾ। ਜਦੋਂ ਉਹਨੇ ਆਪਣੀ ਭੂਆ ਕੋਲ ਇਹ ਗੱਲ ਕੀਤੀ ਕਿ ਮੇਰੇ ਹਸਬੈਂਡ ਇੱਦਾਂ ਕਹਿੰਦੇ ਆ, ਤਾਂ ਉਹਨਾਂ ਨੇ ਝੱਟ ਹੀ ਕੁੜੀ ਨੂੰ ਇੱਥੇ ਭੇਜਣ ਲਈ ਹਾਂ ਕਰ ਦਿੱਤੀ। ਹੁਣ ਮੈਂ ਵੀ ਕੰਮ 'ਤੇ ਚਲਾ ਜਾਂਦਾ ਸੀ, ਇਸ ਕਰਕੇ ਮੈਨੂੰ ਵੀ ਪਿੱਛੋਂ ਆਪਣੀ ਘਰਵਾਲੀ ਦਾ ਫਿਕਰ ਨਹੀਂ ਰਹਿੰਦਾ ਸੀ। ਮੈਨੂੰ ਵੀ ਖੁਸ਼ੀ ਜਿਹੀ ਹੋਈ ਕਿ ਚੱਲ ਉਹ ਸਾਰਾ ਦਿਨ ਇਹਦੇ ਕੋਲ ਰਿਹਾ ਕਰੂਗੀ, ਦੇਖਭਾਲ ਕਰਿਆ ਕਰੂਗੀ। ਮੈਨੂੰ ਪਤਾ ਸੀ ਮੇਰੇ ਜਾਣ ਪਿੱਛੋਂ ਸੁਨੀਤਾ ਘਰ ਦਾ ਸਾਰਾ ਕੰਮ ਆਪਣੇ ਸਿਰ ਲੈ ਲੈਂਦੀ ਸੀ। ਉਹਨੂੰ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਕਰਨੋਂ ਨਹੀਂ ਹਟਦੀ ਸੀ, ਜਦ ਕਿ ਡਾਕਟਰ ਨੇ ਉਹਨੂੰ ਘੱਟ ਤੋਂ ਘੱਟ ਕੰਮ ਕਰਨ ਲਈ ਕਿਹਾ ਸੀ। ਸੁਨੀਤਾ ਦੀ ਭੂਆ ਦੀ ਕੁੜੀ ਨੇ ਸੁਨੀਤਾ ਨੂੰ ਫੋਨ ਕੀਤਾ ਸੀ ਕਿ ਮੈਨੂੰ ਆ ਕੇ ਲੈ ਜਾਓ। ਸੁਨੀਤਾ ਮੈਨੂੰ ਦੱਸਣ ਲੱਗੀ ਕਿ ਉਹਨੂੰ ਤਾਂ ਚਾਅ ਚੜ੍ਹ ਗਿਆ ਇੱਥੇ ਆਉਣ ਦਾ। ਮੈਂ ਕਿਹਾ ਫਿਰ ਤੂੰ ਐਵੇਂ ਨਾ ਨਾ ਕਰੀ ਜਾਂਦੀ ਸੀ, ਵੇਖ ਲਾ ਉਹ ਸਾਰੇ ਇੱਥੇ ਆ ਕੇ ਕਿੰਨੇ ਖੁਸ਼ ਨੇ, ਤੂੰ ਐਵੇਂ ਮਨ੍ਹਾ ਕਰਦੀ ਸੀ। ਸੁਨੀਤਾ ਵੀ ਇਸ ਗੱਲ ਤੋਂ ਖੁਸ਼ ਸੀ। ਸੁਨੀਤਾ ਕਿਸੇ ਨੂੰ ਜ਼ਿਆਦਾ ਦੁੱਖ ਨਹੀਂ ਦੇਣਾ ਚਾਹੁੰਦੀ ਸੀ, ਇਸ ਕਰਕੇ ਉਹ ਮਨ੍ਹਾ ਕਰਦੀ ਸੀ। ਪਰ ਹੁਣ ਮੈਂ ਉਹਨੂੰ ਲੈਣ ਲਈ ਜਾਣਾ ਸੀ। ਮੈਂ ਸੁਨੀਤਾ ਨੂੰ ਕਿਹਾ ਕਿ ਮੈਂ ਕੰਮ ਤੋਂ ਆਉਂਦੇ ਹੋਏ ਸਿੱਧਾ ਉਹਨੂੰ ਲੈ ਆਉਂਗਾ, ਕਿਉਂਕਿ ਉਹਦਾ ਪਿੰਡ ਜ਼ਿਆਦਾ ਦੂਰ ਨਹੀਂ ਸੀ। ਮੈਂ ਸੁਨੀਤਾ ਕੋਲ ਆਪਣੇ ਗੁਆਂਢ ਵਿੱਚੋਂ ਚਾਚੀ ਨੂੰ ਛੱਡ ਕੇ ਜਾਂਦਾ ਸੀ। ਹਰ ਰੋਜ਼ ਕੰਮ 'ਤੇ ਬਸ ਇਸ ਤਰ੍ਹਾਂ ਹੀ ਜਾਣਾ ਪੈਂਦਾ ਸੀ। ਹੁਣ ਮੈਂ ਸੁਨੀਤਾ ਕੋਲ ਆਪਣੀ ਚਾਚੀ ਨੂੰ ਛੱਡ ਕੇ ਕੰਮ 'ਤੇ ਚਲਾ ਗਿਆ ਤੇ ਆਉਂਦੇ ਹੋਏ ਆਪਣੀ ਸਾਲੀ ਨੂੰ, ਜਿਹਦਾ ਨਾਮ ਪਵਨ ਸੀ, ਉਹਨੂੰ ਲੈ ਕੇ ਆਇਆ ਸੀ। ਪਵਨ ਸਾਡੇ ਘਰ ਆ ਕੇ ਬੜੀ ਖੁਸ਼ ਹੋਈ। ਉਹ ਆਪਣੀ ਭੈਣ ਦੇ ਗਲੇ ਘੁੱਟ ਕੇ ਲੱਗ ਗਈ ਤੇ ਕਹਿਣ ਲੱਗੀ ਕਿ ਭੈਣੇ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਫੋਨ ਕੀਤਾ, ਮੈਂ ਤਾਂ ਤੁਹਾਡੀ ਦੇਖਭਾਲ ਚੰਗੀ ਤਰ੍ਹਾਂ ਕਰੂੰਗੀ। ਸੁਨੀਤਾ ਹੱਸਣ ਲੱਗੀ, ਕਹਿਣ ਲੱਗੀ ਵੇਖ ਲਾ ਇਹਨੂੰ ਇੱਥੇ ਆ ਕੇ ਕਿੰਨਾ ਚਾਅ ਚੜ੍ਹ ਗਿਆ। ਮੈਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਚੱਲ ਹੁਣ ਮੈਨੂੰ ਆਪਣੀ ਘਰ ਵਾਲੀ ਦੀ ਕੋਈ ਚਿੰਤਾ ਨਹੀਂ ਰਹੂਗੀ, ਸਾਰਾ ਦਿਨ ਉਹ ਮੇਰੀ ਘਰ ਵਾਲੀ ਦੇ ਕੋਲ ਰਿਹਾ ਕਰੂਗੀ।
ਹੌਲੀ ਹੌਲੀ ਟਾਈਮ ਲੰਘਦਾ ਗਿਆ। ਮੈਂ ਵੇਖਿਆ ਕਿ ਪਵਨ ਖਾਣਾ ਬੜਾ ਸਵਾਦ ਬਣਾਉਂਦੀ ਸੀ। ਇੱਦਾਂ ਦਾ ਖਾਣਾ ਮੈਂ ਆਪਣੀ ਘਰ ਵਾਲੀ ਦੇ ਹੱਥੋਂ ਵੀ ਕਦੇ ਨਹੀਂ ਖਾਧਾ ਸੀ, ਜਦ ਕਿ ਪਵਨ ਬਹੁਤ ਜ਼ਿਆਦਾ ਖਾਣਾ ਵਧੀਆ ਬਣਾਉਂਦੀ ਸੀ। ਮੈਂ ਉਹਦੀਆਂ ਤਾਰੀਫਾਂ ਕਰਦਾ ਰਹਿੰਦਾ ਸੀ। ਉਹ ਕਹਿਣ ਲੱਗੀ ਕਿ ਵੇਖੀਂ, ਜਿੱਥੇ ਮੈਂ ਜਾਊਂਗੀ ਹਰ ਕੋਈ ਮੇਰੀ ਤਾਰੀਫ ਵੀ ਕਰੂਗਾ, ਮਤਲਬ ਜਦੋਂ ਮੈਂ ਵਿਆਹੀ ਆਪਣੇ ਸਹੁਰੇ ਘਰ ਜਾਊਂਗੀ ਤਾਂ ਮੇਰੀ ਸੱਸ ਤਾਂ ਉਂਗਲੀਆਂ ਹੀ ਚੱਟਦੀ ਰਹਿ ਜਾਊਗੀ। ਇਸ ਤਰ੍ਹਾਂ ਗੱਲਾਂ ਕਰਦੀ ਕਰਦੀ ਉਹ ਹੱਸ ਪੈਂਦੀ ਸੀ। ਉਹ ਹੱਸਦੀ ਬੜੀ ਸੋਹਣੀ ਲੱਗਦੀ ਸੀ। ਉਹਦੇ ਗੱਲ੍ਹਾਂ ਵਿੱਚ ਟੋਏ ਪੈਂਦੇ ਸੀ। ਸੁਨੀਤਾ ਉਹਨੂੰ ਕਹਿਣ ਲੱਗੀ ਕਿ ਜ਼ਿਆਦਾ ਤੂੰ ਹੱਸਿਆ ਨਾ ਕਰ, ਕਈ ਵਾਰੀ ਹੱਸਣ ਨਾਲ ਨਜ਼ਰ ਲੱਗ ਜਾਂਦੀ ਆ। ਉਹ ਕਹਿਣ ਲੱਗੀ, ਕੋਈ ਨਾ ਦੀਦੀ, ਆਹੀ ਟਾਈਮ ਹੁੰਦਾ ਹੱਸਣ ਦਾ। ਮੇਰੀ ਮਾਂ ਵੀ ਕਹਿ ਦਿੰਦੀ ਆ ਕਿ ਜ਼ਿਆਦਾ ਨਾ ਹੱਸਿਆ ਕਰ, ਪਰ ਮੈਨੂੰ ਪਤਾ ਵਿਆਹ ਤੋਂ ਬਾਅਦ ਤਾਂ ਕਿਹੜਾ ਹੱਸਣਾ ਹੁੰਦਾ। ਸੁਨੀਤਾ ਕਹਿਣ ਲੱਗੀ, ਇਹ ਗੱਲ ਤੇਰੀ ਝੂਠੀ ਆ, ਵਿਆਹ ਤੋਂ ਬਾਅਦ ਜੇ ਚੰਗਾ ਹਮਸਫਰ ਮਿਲ ਜਾਵੇ ਤਾਂ ਸਭ ਕੁਝ ਵਧੀਆ ਹੁੰਦਾ ਆ। ਜਿਵੇਂ ਮੇਰਾ ਘਰ ਵਾਲਾ ਚੰਗਾ ਆ, ਮੈਨੂੰ ਕੋਈ ਦਿੱਕਤ ਨਹੀਂ ਆ। ਜ਼ਰੂਰੀ ਨਹੀਂ ਕਿ ਹਰ ਇੱਕ ਦੇ ਸਹੁਰੇ ਖਰਾਬ ਹੋਣ, ਸਭ ਸਹੁਰੇ ਇੱਕੋ ਜਿਹੇ ਨਹੀਂ ਹੁੰਦੇ। ਤੈਨੂੰ ਇਹ ਗੱਲ ਕਦੇ ਨਹੀਂ ਸੋਚਣੀ ਚਾਹੀਦੀ। ਉਹ ਕਹਿਣ ਲੱਗੀ, ਠੀਕ ਆ। ਪਵਨ ਸਾਰਾ ਟਾਈਮ ਕੰਮ ਕਰਦੀ ਰਹਿੰਦੀ ਸੀ। ਮੈਂ ਉਹਨੂੰ ਕਦੇ ਕੁਝ ਖਾਣ ਲਈ ਲਿਆ ਕੇ ਦਿੰਦਾ ਸੀ, ਕਦੇ ਕੁਝ, ਕਿਉਂਕਿ ਸਾਡੇ ਲਈ ਉਹ ਬੜਾ ਕਰਦੀ ਸੀ। ਮੇਰਾ ਵੀ ਫਰਜ਼ ਬਣਦਾ ਸੀ ਕਿ ਅਸੀਂ ਉਹਦਾ ਜੀਅ ਲਵਾ ਕੇ ਰੱਖੀਏ, ਕਿਉਂਕਿ ਉਹਨੂੰ ਖਾਣ ਪੀਣ ਦਾ ਬੜਾ ਸ਼ੌਂਕ ਸੀ। ਉਹ ਕਈ ਵਾਰ ਮੈਨੂੰ ਫੋਨ ਕਰ ਦਿੰਦੀ ਸੀ ਕਿ ਜੀਜੂ ਖਾਣ ਲਈ ਕੁਝ ਲੈ ਕੇ ਆਇਓ। ਉਹਨੇ ਮੈਨੂੰ ਦੱਸਿਆ ਵੀ ਸੀ ਕਿ ਮੈਨੂੰ ਖਾਣ ਪੀਣ ਦਾ ਬੜਾ ਸ਼ੌਂਕ ਆ, ਇਸ ਕਰਕੇ ਮੈਂ ਉਹਦੇ ਲਈ ਰੋਜ਼ ਕੁਝ ਨਾ ਕੁਝ ਖਾਣ ਲਈ ਲੈ ਕੇ ਆਉਂਦਾ ਸੀ। ਸੁਨੀਤਾ ਮੈਨੂੰ ਕਈ ਵਾਰ ਰੋਕਦੀ ਸੀ ਕਿ ਤੁਸੀਂ ਹਰ ਰੋਜ਼ ਖਾਣ ਲਈ ਕੁਝ ਨਾ ਕੁਝ ਲੈ ਆਉਂਦੇ ਹੋ, ਫਿਰ ਮੇਰਾ ਵੀ ਦਿਲ ਆਉਂਦਾ ਖਾਣ ਨੂੰ। ਡਾਕਟਰ ਨੇ ਉਹਨੂੰ ਤਲਿਆ ਹੋਇਆ ਖਾਣਾ ਮਨ੍ਹਾ ਕੀਤਾ ਸੀ। ਜਦੋਂ ਕੋਲ ਅਸੀਂ ਖਾਂਦੇ ਸੀ ਤਾਂ ਉਹਦਾ ਵੀ ਦਿਲ ਕਰ ਆਉਂਦਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਇਹਨੂੰ ਹੀ ਖਵਾਉਣ ਲਈ ਬਾਹਰ ਲੈ ਜਾਇਆ ਕਰੋ, ਘਰ ਵਿੱਚ ਨਾ ਲੈ ਕੇ ਆਇਆ ਕਰੋ, ਫਿਰ ਮੇਰੀ ਸਿਹਤ ਖਰਾਬ ਹੋ ਜਾਊਗੀ ਇੰਨਾ ਤਲਿਆ ਹੋਇਆ ਖਾ ਖਾ ਕੇ। ਮੈਂ ਕਿਹਾ ਚਲੋ ਠੀਕ ਆ। ਫਿਰ ਹੁਣ ਮੈਂ ਉਹਨੂੰ ਕਦੇ ਨਾ ਕਦੇ ਸ਼ਹਿਰ ਖਵਾਉਣ ਲੈ ਜਾਂਦਾ ਸੀ। ਬਾਹਰ ਜਾ ਕੇ ਉਹ ਬੜੀ ਖੁਸ਼ ਸੀ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਆਪਾਂ ਗੱਡੀ 'ਤੇ ਚੱਲਦੇ ਹਾਂ, ਪਰ ਉਹ ਕਹਿਣ ਲੱਗੀ ਕਿ ਮੈਨੂੰ ਬੁਲਟ ਦਾ ਬੜਾ ਸ਼ੌਂਕ ਆ, ਪਲੀਜ਼ ਤੁਸੀਂ ਮੈਨੂੰ ਬੁਲਟ 'ਤੇ ਲੈ ਕੇ ਜਾਇਓ, ਮੈਨੂੰ ਬੁਲਟ 'ਤੇ ਬਹਿ ਕੇ ਅਲੱਗ ਜਿਹੀ ਫੀਲਿੰਗ ਆਉਂਦੀ ਆ। ਮੈਂ ਉਹਦੀਆਂ ਗੱਲਾਂ ਸੁਣ ਕੇ ਬੜਾ ਹੱਸਦਾ ਸੀ, ਕਿਉਂਕਿ ਜਿਹੜੀ ਗੱਲ ਉਹਨੇ ਕਹਿਣੀ ਹੁੰਦੀ ਸਿੱਧਾ ਹੀ ਮੂੰਹ 'ਤੇ ਕਹਿ ਦਿੰਦੀ ਸੀ। ਮੇਰੀ ਘਰ ਵਾਲੀ ਨੂੰ ਅਜੇ ਅੱਠਵਾਂ ਮਹੀਨਾ ਲੱਗਾ ਸੀ। ਮੈਂ ਇੱਕ ਗੱਲ ਬੜੀ ਨੋਟ ਕੀਤੀ ਸੀ ਕਿ ਪਵਨ ਗੱਲ ਜ਼ਿਆਦਾ ਸੋਚ ਸਮਝ ਕੇ ਨਹੀਂ ਕਰਦੀ ਸੀ, ਜਦੋਂ ਵੀ ਗੱਲ ਕਰਦੀ ਸੀ ਤਾਂ ਸਿੱਧਾ ਹੀ ਮੂੰਹ 'ਤੇ ਕਹਿ ਦਿੰਦੀ ਸੀ। ਇਸ ਪੱਖੋਂ ਮੈਨੂੰ ਲੱਗਦਾ ਸੀ ਉਹ ਭੋਲੀ ਸੀ, ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਬਸ ਦਸ ਕਲਾਸਾਂ ਕਰਕੇ ਹਟ ਗਈ ਸੀ। ਮੈਂ ਉਹਦੇ ਕੋਲੋਂ ਕਈ ਵਾਰ ਇਹ ਗੱਲ ਪੁੱਛਣੀ ਚਾਹੀ ਕਿ ਉਹ ਇੰਨਾ ਘੱਟ ਕਿਉਂ ਪੜ੍ਹੀ, ਜਦ ਕਿ ਅੱਜ ਕੱਲ੍ਹ ਤਾਂ ਇੰਨਾ ਘੱਟ ਪੜ੍ਹਨ ਦਾ ਜ਼ਮਾਨਾ ਵੀ ਨਹੀਂ ਆ। ਉਹ ਕਹਿੰਦੀ ਸੀ ਕਿ ਮੈਨੂੰ ਪੜ੍ਹਾਈ 'ਚ ਜ਼ਿਆਦਾ ਇੰਟਰਸਟ ਨਹੀਂ ਸੀ, ਇਸ ਕਰਕੇ ਮੈਂ ਹਟ ਗਈ। ਮੈਂ ਉਹਦੀ ਮੰਮੀ ਨਾਲ ਵੀ ਕਈ ਵਾਰ ਗੱਲ ਕੀਤੀ ਸੀ ਕਿ ਉਹਨੂੰ ਅੱਗੇ ਪੜ੍ਹਾਈ ਕਰਾਓ, ਪਰ ਉਹਦੀ ਮੰਮੀ ਵੀ ਕਹਿ ਦਿੰਦੀ ਸੀ ਕਿ ਜਦ ਇਹ ਪੜ੍ਹ ਕੇ ਰਾਜੀ ਨਹੀਂ, ਅਸੀਂ ਐਵੇਂ ਪੈਸੇ ਖਰਾਬ ਕਰੀਏ। ਪਰ ਇੱਕ ਗੱਲ ਸੀ, ਉਹ ਘਰ ਦੇ ਕੰਮ ਪੂਰੇ ਚੰਗੀ ਤਰ੍ਹਾਂ ਸਿੱਖ ਗਈ ਸੀ। ਉਹਦੀ ਮਾਂ ਨੂੰ ਇਸ ਗੱਲ ਦੀ ਕੋਈ ਫਿਕਰ ਹੀ ਨਹੀਂ ਸੀ ਕਿ ਉਹਦੀ ਧੀ ਅੱਗੇ ਜਾ ਕੇ ਘਰ ਦਾ ਕੰਮ ਨਹੀਂ ਕਰੂਗੀ। ਘਰ ਦੇ ਕੰਮ ਉਹ ਬਹੁਤ ਤੇਜ਼ੀ ਨਾਲ ਕਰ ਲੈਂਦੀ ਸੀ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠਾ ਸੀ, ਪਵਨ ਮੈਨੂੰ ਆ ਕੇ ਕਹਿਣ ਲੱਗੀ ਕਿ ਮੇਰਾ ਕੁਝ ਖਾਣ ਨੂੰ ਦਿਲ ਕਰਦਾ ਆ। ਮੈਂ ਕਿਹਾ ਕੀ ਖਾਣਾ ਆ? ਉਸ ਵੇਲੇ ਸ਼ਾਮ ਦਾ ਟਾਈਮ ਸੀ। ਮੈਂ ਕਿਹਾ ਹੁਣ ਤਾਂ ਰੋਟੀ ਖਾ ਲਵੀਂ। ਉਹ ਕਹਿਣ ਲੱਗੀ ਨਹੀਂ, ਮੈਨੂੰ ਬਾਹਰ ਖਵਾ ਕੇ ਲਿਆਓ।
ਨਾਲੇ ਇਸ ਟਾਈਮ ਮੈਂ ਕਦੇ ਵੀ ਬਾਹਰ ਖਾਣ ਪੀਣ ਨਹੀਂ ਗਈ, ਪਲੀਜ਼ ਮੈਨੂੰ ਲੈ ਕੇ ਜਾਓ। ਜਦੋਂ ਇਹ ਗੱਲ ਸੁਨੀਤਾ ਕੋਲ ਪਹੁੰਚੀ ਤਾਂ ਸੁਨੀਤਾ ਕਹਿਣ ਲੱਗੀ, ਚੱਲ ਕੋਈ ਨਾ ਲੈ ਜਾਓ, ਨਿਆਣੀ ਆ। ਪਰ ਥੋੜ੍ਹਾ ਹਨੇਰਾ ਹੋ ਚੁੱਕਿਆ ਸੀ, ਇਸ ਕਰਕੇ ਮੇਰਾ ਆਪਣੀ ਘਰਵਾਲੀ ਨੂੰ ਇਕੱਲੇ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ ਸੀ। ਮੈਂ ਉਹਨੂੰ ਬੜਾ ਸਮਝਾਇਆ ਪਰ ਉਹ ਨਾ ਮੰਨੀ। ਉਹ ਕਹਿਣ ਲੱਗੀ ਕਿ ਹੁਣ ਤਾਂ ਮੈਂ ਭੁੱਖੀ ਬੇਸ਼ੱਕ ਸੌਂ ਜਾਊਂਗੀ, ਪਰ ਮੈਂ ਘਰ ਦੀ ਰੋਟੀ ਨਹੀਂ ਖਾਣੀ। ਫਿਰ ਸੁਨੀਤਾ ਮੈਨੂੰ ਕਹਿਣ ਲੱਗੀ ਕਿ ਮੈਂ ਤਾਈ ਦੇ ਘਰ ਚਲੀ ਜਾਂਦੀ ਹਾਂ, ਤੁਸੀਂ ਦੋਵੇਂ ਜਾਣੇ ਬਾਹਰ ਖਾ ਪੀ ਆਓ, ਕੋਈ ਚੱਕਰ ਨਹੀਂ। ਸੁਨੀਤਾ ਇੱਦਾਂ ਦੀ ਕੁੜੀ ਸੀ ਕਿ ਆਪਣੇ ਨਾਲੋਂ ਜ਼ਿਆਦਾ ਉਹ ਦੂਜੇ ਬਾਰੇ ਸੋਚਦੀ ਸੀ। ਨਾਲੇ ਉਹ ਮੈਨੂੰ ਕਹਿਣ ਲੱਗੀ ਕਿ ਜੇ ਆਪਾਂ ਉਹਦੀ ਗੱਲ ਨੂੰ ਠੁਕਰਾਵਾਂਗੇ, ਉਹਨੂੰ ਕੀ ਫੀਲ ਹੋਊਗਾ ਕਿ ਮੈਂ ਇਹਨਾਂ ਲਈ ਇੰਨਾ ਕੁਝ ਕਰਦੀ ਹਾਂ ਅਤੇ ਇਹ ਮੇਰੇ ਲਈ ਇੰਨਾ ਨਹੀਂ ਕਰ ਸਕਦੇ। ਫਿਰ ਮੈਂ ਸੁਨੀਤਾ ਦੇ ਕਹਿਣ 'ਤੇ ਪਵਨ ਨੂੰ ਲੈ ਗਿਆ। ਅਸੀਂ ਦੋਵੇਂ ਗੱਡੀ ਵਿੱਚ ਜਾ ਰਹੇ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜੀਜਾ ਜੀ ਗਾਣੇ ਉੱਚੀ ਆਵਾਜ਼ 'ਚ ਲਾਓ। ਉਹਨੇ ਬੜੀ ਉੱਚੀ ਆਵਾਜ਼ ਵਿੱਚ ਗਾਣੇ ਲਾਏ ਅਤੇ ਡਾਂਸ ਜਿਹਾ ਕਰਨ ਲੱਗੀ। ਡਾਂਸ ਕਰਦੇ ਕਰਦੇ ਹੌਲੀ ਹੌਲੀ ਉਹ ਮੇਰੇ ਨੇੜੇ ਹੋਣ ਲੱਗੀ ਅਤੇ ਮੇਰੇ ਨੇੜੇ ਹੁੰਦੇ ਹੁੰਦੇ ਉਹ ਮੇਰੀ ਗੱਡੀ ਚਲਾਉਂਦੇ ਦੇ ਗੋਦੀ ਵਿੱਚ ਬੈਠ ਗਈ। ਮੈਂ ਉਹਨੂੰ ਕਿਹਾ ਕਿ ਇਹ ਕੀ ਕਰ ਰਹੀ ਆ ਤੂੰ, ਪਾਗਲ ਹੋ ਗਈ ਆ? ਉਹ ਹੱਸਣ ਲੱਗੀ ਅਤੇ ਮੇਰੇ ਗੁਦਗੁਦੀ ਜਿਹੀ ਕਰਨ ਲੱਗੀ। ਮੈਨੂੰ ਕਹਿਣ ਲੱਗੀ, ਕਿਵੇਂ ਲੱਗਿਆ ਤੁਹਾਨੂੰ ਮੇਰਾ ਗੋਦੀ ਵਿੱਚ ਬੈਠਣਾ? ਮੈਂ ਹੈਰਾਨ ਸੀ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰ ਰਹੀ ਆ। ਮੈਂ ਉਹਨੂੰ ਕਿਹਾ ਕਿ ਸਾਈਡ 'ਤੇ ਬੈਠ, ਇੱਦਾਂ ਚੰਗਾ ਨਹੀਂ ਲੱਗਦਾ, ਕੋਈ ਵੇਖ ਲੂਗਾ। ਮੈਨੂੰ ਕਹਿਣ ਲੱਗੀ ਕਿ ਵੇਖਣਾ ਕਿਹਨੇ ਆ, ਰਾਤ ਦਾ ਹਨੇਰਾ ਆ, ਵੇਖੋ ਕਿੰਨਾ ਮਜ਼ਾ ਆ ਰਿਹਾ। ਉਹਨੇ ਸ਼ੀਸ਼ੇ ਵੀ ਖੋਲ੍ਹ ਦਿੱਤੇ ਅਤੇ ਕਹਿਣ ਲੱਗੀ, ਵੇਖੋ ਬਾਹਰ ਕਿੰਨੀ ਠੰਡੀ ਹਵਾ ਆ ਰਹੀ ਆ ਅਤੇ ਕਿੰਨਾ ਵਧੀਆ ਲੱਗ ਰਿਹਾ। ਮੈਂ ਉਸੇ ਤਰ੍ਹਾਂ ਗੱਡੀ ਚਲਾ ਰਿਹਾ ਸੀ। ਉਹ ਮੇਰੇ ਮੋਢੇ 'ਤੇ ਸਿਰ ਰੱਖ ਕੇ ਬੈਠੀ ਸੀ ਅਤੇ ਆਪਣਾ ਹੱਥ ਮੇਰੇ ਪੱਟ 'ਤੇ ਫੇਰਨ ਲੱਗੀ। ਜਦੋਂ ਉਹਨੇ ਆਪਣਾ ਹੱਥ ਮੇਰੇ ਪੱਟ 'ਤੇ ਫੇਰਿਆ ਤਾਂ ਮੈਨੂੰ ਕੁਝ ਕੁਝ ਹੋਣ ਲੱਗਾ। ਮੈਂ ਉਹਨੂੰ ਫਿਰ ਵੀ ਕਹਿ ਰਿਹਾ ਸੀ ਕਿ ਪਵਨ ਸਾਈਡ 'ਤੇ ਹੋ ਜਾ ਪਲੀਜ਼। ਮੈਨੂੰ ਕਹਿਣ ਲੱਗੀ, ਨਹੀਂ ਅੱਜ ਨਾ ਮੈਨੂੰ ਰੋਕੋ। ਜਿਵੇਂ ਉਹ ਇਹ ਪਲੈਨਿੰਗ ਕਰਕੇ ਆਈ ਹੋਵੇ, ਉਹ ਜਾਣ ਬੁੱਝ ਕੇ ਮੈਨੂੰ ਬਾਹਰ ਲੈ ਕੇ ਆਈ ਹੋਵੇ। ਮੈਂ ਉਹਨੂੰ ਕਿਹਾ, ਇਸ ਤਰ੍ਹਾਂ ਨਾ ਕਰ। ਉਹਨੇ ਆਪਣੀਆਂ ਦੋਵੇਂ ਬਾਹਾਂ ਮੇਰੇ ਗਲ ਵਿੱਚ ਪਾ ਲਈਆਂ ਅਤੇ ਮੈਨੂੰ ਕਹਿਣ ਲੱਗੀ, ਗੱਡੀ ਰੋਕੋ। ਮੈਂ ਇੱਕ ਸਾਈਡ 'ਤੇ ਗੱਡੀ ਰੋਕ ਲਈ ਅਤੇ ਦੋਵੇਂ ਬਾਹਾਂ ਮੇਰੇ ਗਲੇ ਵਿੱਚ ਪਾ ਕੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੈਨੂੰ ਕਹਿਣ ਲੱਗੀ, ਵੇਖੋ ਮੇਰੀਆਂ ਅੱਖਾਂ ਵਿੱਚ ਤੁਹਾਡੇ ਲਈ ਕਿੰਨਾ ਪਿਆਰ ਆ, ਕਿੰਨੀ ਤੜਫ ਆ। ਮੈਂ ਕਿੰਨੇ ਦਿਨ ਦੀ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਸੀ ਪਰ ਮੈਂ ਦੱਸ ਨਹੀਂ ਪਾਉਂਦੀ ਸੀ। ਮੈਂ ਕਿਹਾ, ਇੱਦਾਂ ਕਿਉਂ? ਉਹ ਕਹਿਣ ਲੱਗੀ ਕਿ ਪਤਾ ਨਹੀਂ ਜਦੋਂ ਵੀ ਤੁਹਾਨੂੰ ਵੇਖਦੀ ਹਾਂ ਤਾਂ ਮੇਰੇ ਮਨ ਨੂੰ ਕੁਝ ਹੋਣ ਲੱਗ ਜਾਂਦਾ ਆ। ਇੱਕ ਦਿਨ ਤੁਸੀਂ ਦੀਦੀ ਨੂੰ ਜੱਫੀ ਪਾਈ ਹੋਈ ਸੀ, ਉਸ ਦਿਨ ਦਾ ਮੇਰਾ ਤੁਹਾਨੂੰ ਵੇਖ ਕੇ ਦਿਮਾਗ ਖਰਾਬ ਹੋ ਗਿਆ ਕਿਉਂਕਿ ਤੁਸੀਂ ਉਸ ਨਾਲ ਜੱਫੀ ਪਾ ਰਹੇ ਸੀ। ਮੈਂ ਕਿਹਾ, ਉਹ ਮੇਰੀ ਵਾਈਫ ਆ, ਜੱਫੀ ਤਾਂ ਪਾਉਣੀ ਹੀ ਆ। ਉਹ ਕਹਿਣ ਲੱਗੀ, ਪਰ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਇਸ ਕਰਕੇ ਮੈਂ ਸੋਚਿਆ ਕਿ ਮੈਨੂੰ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸਣੀ ਚਾਹੀਦੀ ਆ। ਬਸ ਇਸੇ ਬਹਾਨੇ ਕਰਕੇ ਮੈਂ ਤੁਹਾਨੂੰ ਬਾਹਰ ਲੈ ਕੇ ਆਈ ਹਾਂ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਪਵਨ ਬਾਰੇ ਇੱਦਾਂ ਕਦੇ ਵੀ ਨਹੀਂ ਸੋਚਿਆ ਸੀ, ਪਰ ਉਹ ਗੱਡੀ ਵਿੱਚ ਬੈਠ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗੀ ਕਿ ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾ ਰਿਹਾ ਸੀ। ਮੈਂ ਗੱਡੀ ਸਟਾਰਟ ਕਰੀ ਅਤੇ ਇੱਕ ਹੋਟਲ 'ਤੇ ਲੈ ਕੇ ਆ ਗਿਆ। ਉੱਥੇ ਬੈਠ ਕੇ ਅਸੀਂ ਦੋਵਾਂ ਨੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ ਕਿ ਆਪਾਂ ਲੌਂਗ ਡਰਾਈਵ 'ਤੇ ਚੱਲਦੇ ਹਾਂ। ਮੈਂ ਕਿਹਾ, ਅੱਧੀ ਰਾਤ ਹੋਈ ਆ, ਚੰਗਾ ਨਹੀਂ ਲੱਗਦਾ, ਮੇਰੀ ਘਰ ਵਾਲੀ ਪ੍ਰੈਗਨੈਂਟ ਆ, ਤੈਨੂੰ ਮੈਂ ਖਾਣਾ ਖਵਾ ਦਿੱਤਾ, ਹੁਣ ਘਰੇ ਚੱਲਦੇ ਹਾਂ। ਪਰ ਉਹ ਜਿੱਦ ਕਰਨ ਲੱਗੀ। ਗੱਡੀ ਵਿੱਚੋਂ ਫਿਰ ਮੇਰੇ ਨਾਲ ਪੁੱਠੀਆਂ ਜਿਹੀਆਂ ਹਰਕਤਾਂ ਕਰਨ ਲੱਗੀ। ਮੈਂ ਉਹਦੀ ਇੱਕ ਨਾ ਸੁਣੀ, ਮੈਂ ਘਰ ਵਾਪਸ ਲੈ ਆਇਆ।
ਮਨ ਤਾਂ ਮੇਰਾ ਵੀ ਬੜਾ ਖਰਾਬ ਹੋ ਰਿਹਾ ਸੀ। ਉਹ ਜਾਣਬੁੱਝ ਕੇ ਆਪਣੀ ਚੁੰਨੀ ਸਾਈਡ 'ਤੇ ਕਰਕੇ ਮੇਰੇ ਵੱਲ ਮੂੰਹ ਕਰਕੇ ਬੈਠਦੀ ਸੀ ਤਾਂ ਕਿ ਮੈਂ ਉਹਦੇ ਵੱਲ ਖਿੱਚਿਆ ਜਾਵਾਂ ਤੇ ਮੇਰੇ ਵਾਰ-ਵਾਰ ਹਰ ਜਗ੍ਹਾ 'ਤੇ ਫੇਰ ਰਹੀ ਸੀ। ਉਹਦੇ ਹੱਥ ਨਾਲ ਮੈਂ ਆਪਣਾ ਆਪ ਖੋ ਬੈਠਾ ਸੀ, ਪਰ ਫਿਰ ਵੀ ਮੈਂ ਕੰਟਰੋਲ ਕਰਕੇ ਘਰ ਪਹੁੰਚ ਗਿਆ। ਘਰ ਪਹੁੰਚਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਗਿਆ ਤੇ ਸੌਂ ਗਿਆ। ਉਹ ਮੇਰੀ ਘਰ ਵਾਲੀ ਸੁਨੀਤਾ ਕੋਲ ਪੈਂਦੀ ਸੀ ਤੇ ਮੈਂ ਅਲੱਗ ਕਮਰੇ ਵਿੱਚ ਸੌਂਦਾ ਸੀ। ਅੱਧੀ ਰਾਤ ਨੂੰ ਜਦੋਂ ਮੈਂ ਥੋੜ੍ਹੀ ਜਿਹੀ ਸੁਰਤ ਜਿਹੀ ਸੰਭਾਲੀ ਤਾਂ ਮੈਂ ਵੇਖਿਆ ਕਿ ਮੇਰੇ ਨਾਲ ਬੈੱਡ 'ਤੇ ਕੋਈ ਪਿਆ ਸੀ। ਜਦੋਂ ਮੈਂ ਮੋਬਾਈਲ ਦੀ ਲਾਈਟ ਜਗਾ ਕੇ ਵੇਖੀ ਤਾਂ ਪਵਨ ਮੇਰੇ ਨਾਲ ਪਈ ਸੀ ਤੇ ਹੌਲੀ-ਹੌਲੀ ਮੇਰੇ ਨੂੰ ਛੂਹ ਰਹੀ ਸੀ। ਮੈਂ ਉਹਨੂੰ ਕਿਹਾ, ਪਵਨ ਕੀ ਕਰ ਰਹੀ ਆ, ਇਹ ਗੱਲਾਂ ਚੰਗੀਆਂ ਨਹੀਂ। ਉਹ ਮੈਨੂੰ ਕਹਿਣ ਲੱਗੀ, ਮੇਰੀ ਤੜਫ ਨੂੰ ਪੂਰੀ ਕਰੋ, ਹੁਣ ਜੋ ਮੇਰੇ ਅੰਦਰ ਅੱਗ ਲੱਗੀ ਉਹ ਸਿਰਫ ਤੁਸੀਂ ਬੁਝਾ ਸਕਦੇ ਹੋ। ਮੈਂ ਉਹਨੂੰ ਕਿਹਾ ਕਿ ਤੂੰ ਇੱਕ ਕੁਆਰੀ ਕੁੜੀ ਆ, ਤੈਨੂੰ ਇਹ ਸਭ ਨਹੀਂ ਕਰਨਾ ਚਾਹੀਦਾ। ਉਹ ਕਹਿਣ ਲੱਗੀ, ਤੁਹਾਡੇ ਪਿਆਰ ਦੀ ਜੋ ਤੜਫ ਮੇਰੇ ਅੰਦਰ ਆ ਉਹਨੂੰ ਸ਼ਾਂਤ ਕਰਨਾ ਹੀ ਪਊਗਾ। ਉਹ ਮੇਰੇ ਉੱਪਰ ਆ ਕੇ ਪੈ ਗਈ। ਉਹਦੇ ਉੱਪਰ ਪੈਣ ਨਾਲ ਮੇਰੇ ਸਾਰੇ ਸਰੀਰ 'ਚ ਹਲਚਲ ਜਿਹੀ ਹੋ ਗਈ। ਮੈਂ ਵੀ ਹੁਣ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾ ਰਿਹਾ ਸੀ। ਉਹਨੇ ਘੁੱਟ ਕੇ ਮੈਨੂੰ ਆਪਣੇ ਨਾਲ ਲਾ ਲਿਆ। ਫਿਰ ਮੇਰੇ ਕੋਲੋਂ ਵੀ ਰਿਹਾ ਨਾ ਗਿਆ, ਮੈਂ ਵੀ ਉਹਨੂੰ ਘੁੱਟ ਕੇ ਜੱਫੀ ਪਾ ਲਈ। ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਉੱਤਲੇ ਹੋਣ ਲੱਗੇ। ਇਸ ਤਰ੍ਹਾਂ ਕਰਦੇ ਕਰਦੇ ਸਾਡੇ ਦੋਹਾਂ ਵਿੱਚ ਸਭ ਕੁਝ ਹੋ ਗਿਆ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਉਸ ਨਾਲ ਇਹ ਸਭ ਕਰਾਂਗਾ, ਪਰ ਉਹਨੇ ਮੈਨੂੰ ਇਸ ਕੰਮ ਲਈ ਮਜਬੂਰ ਕਰ ਦਿੱਤਾ ਸੀ। ਇਹ ਸਭ ਹੋਣ ਤੋਂ ਬਾਅਦ ਜਿਵੇਂ ਉਹਦੇ ਅੰਦਰ ਸ਼ਾਂਤੀ ਪੈਦਾ ਹੋ ਗਈ ਹੋਵੇ, ਉਹ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਨੂੰ ਇਸ ਗੱਲ ਦਾ ਪਛਤਾਵਾ ਸੀ, ਪਰ ਉਹਨੂੰ ਅਜੇ ਵੀ ਕੋਈ ਪਛਤਾਵਾ ਨਹੀਂ ਸੀ। ਜਾਣ ਲੱਗੀ ਉਹ ਮੈਨੂੰ ਇੱਕੋ ਗੱਲ ਕਹਿ ਕੇ ਗਈ ਕਿ ਮੈਨੂੰ ਬੜਾ ਵਧੀਆ ਲੱਗਿਆ, ਕੱਲ੍ਹ ਫੇਰ ਆਊਂਗੀ। ਉਹਦੇ ਜਾਣ ਤੋਂ ਬਾਅਦ ਮੈਨੂੰ ਆਪਣੇ ਸਰੀਰ 'ਚ ਬੜੀ ਥਕਾਵਟ ਜਿਹੀ ਮਹਿਸੂਸ ਹੋਈ ਤੇ ਮੈਂ ਸੌਂ ਗਿਆ। ਸਵੇਰ ਨੂੰ ਜਦੋਂ ਮੈਂ ਉੱਠਿਆ ਤਾਂ ਰਸੋਈ 'ਚ ਉਹਨੇ ਆਪਣੇ ਵਾਲ ਖੁੱਲ੍ਹੇ ਛੱਡੇ ਹੋਏ ਸੀ ਤੇ ਬੜਾ ਸੋਹਣਾ ਸੂਟ ਪਾਇਆ ਹੋਇਆ ਸੀ। ਰਸੋਈ 'ਚ ਖੜ੍ਹ ਕੇ ਕੰਮ ਕਰ ਰਹੀ ਸੀ। ਉਹਦਾ ਬੈਕ ਗਲਾ ਬੜਾ ਵੱਡਾ ਸੀ ਤੇ ਗੋਰਾ ਰੰਗ ਵੇਖ ਕੇ ਮੇਰਾ ਮਨ ਹੋਰ ਤਰ੍ਹਾਂ ਹੋਣ ਲੱਗਿਆ। ਮੈਨੂੰ ਰਾਤ ਵਾਲੀਆਂ ਗੱਲਾਂ ਯਾਦ ਆਉਣ ਲੱਗੀਆਂ। ਜਦੋਂ ਉਹ ਮੂੰਹ ਘੁਮਾ ਕੇ ਮੇਰੇ ਵੱਲ ਵੇਖਣ ਲੱਗੀ ਤਾਂ ਮੈਂ ਉਹਨੂੰ ਕਿਹਾ ਕਿ ਰਾਤ ਲਈ ਸੌਰੀ। ਉਹ ਕਹਿਣ ਲੱਗੀ, ਕਾਹਦਾ ਪਛਤਾਵਾ, ਕਾਹਦੀ ਸੌਰੀ, ਤੁਸੀਂ ਤਾਂ ਉਹੀ ਨਾਮਰਦ ਵਾਲੀਆਂ ਗੱਲਾਂ ਕਰਦੇ ਹੋ, ਕੋਈ ਮਰਦ ਵਾਲੀ ਗੱਲ ਕਰਿਆ ਕਰੋ, ਐਵੇਂ ਜਨਾਨੀ ਨਾ ਬਣੋ। ਮੈਂ ਕਿਹਾ, ਨਹੀਂ ਨਹੀਂ, ਫਿਰ ਵੀ ਜੋ ਹੋਇਆ ਠੀਕ ਨਹੀਂ ਸੀ। ਉਹ ਕਹਿਣ ਲੱਗੀ, ਜਦੋਂ ਮੈਨੂੰ ਕੋਈ ਪਛਤਾਵਾ ਨਹੀਂ, ਤੁਹਾਨੂੰ ਕਿਉਂ ਹੋ ਰਿਹਾ? ਮੈਂ ਕਿਹਾ, ਤੇਰੀ ਭੈਣ ਨਹੀਂ ਨਜ਼ਰ ਆ ਰਹੀ, ਕਿੱਥੇ ਆ? ਉਹਨੇ ਮੇਰੇ ਗਲੇ 'ਚ ਬਾਹਾਂ ਪਾਈਆਂ ਤੇ ਮੈਨੂੰ ਕਹਿਣ ਲੱਗੀ, ਜਨਾਬ ਜੀ ਉਹ ਤਾਂ ਸੈਰ ਕਰਨ ਗਈ ਹੋਈ ਆ, ਤੁਸੀਂ ਆਪਣੇ ਮਨ ਦੀ ਇੱਛਾ ਪੂਰੀ ਕਰਨੀ ਆ ਤਾਂ ਕਰ ਸਕਦੇ ਆ। ਮੈਂ ਕਿਹਾ, ਤੂੰ ਥੱਕਦੀ ਨਹੀਂ? ਉਹ ਕਹਿਣ ਲੱਗੀ, ਬਿਲਕੁਲ ਨਹੀਂ, ਮੈਂ ਨਹੀਂ ਥੱਕੀ, ਚਾਹੇ ਮੈਨੂੰ ਹੁਣੇ ਬੈੱਡਰੂਮ 'ਚ ਲੈ ਜਾਓ। ਮੈਂ ਹੈਰਾਨ ਰਹਿ ਗਿਆ, ਮੈਨੂੰ ਲੱਗਦਾ ਨਹੀਂ ਸੀ ਕਿ ਪਵਨ ਇੱਦਾਂ ਦੀ ਕੁੜੀ ਹੋਊਗੀ, ਪਰ ਉਹਨੇ ਤਾਂ ਹੱਦ ਕਰੀ ਹੋਈ ਸੀ। ਇਸ ਤਰ੍ਹਾਂ ਸਾਡੇ ਦੋਵਾਂ ਵਿੱਚ ਇਹ ਰਿਸ਼ਤਾ ਇੱਕ ਵਾਰ ਨਹੀਂ ਬਲਕਿ ਬਹੁਤ ਵਾਰ ਬਣਿਆ, ਕਿਉਂਕਿ ਉਹ ਮੈਨੂੰ ਮਜਬੂਰ ਕਰ ਦਿੰਦੀ ਸੀ। ਹਰ ਵਾਰ ਇਹ ਸਭ ਹੋਣ ਤੋਂ ਬਾਅਦ ਮੈਂ ਪਛਤਾਉਂਦਾ ਸੀ, ਪਰ ਉਹ ਮੈਨੂੰ ਫਿਰ ਫੜ ਕੇ ਅੰਦਰ ਲੈ ਜਾਂਦੀ ਸੀ। ਹੁਣ ਮਰਦ ਵੀ ਕੀ ਕਰੇ। ਇਸ ਤਰ੍ਹਾਂ ਮੇਰੇ ਦਿਲ ਵਿੱਚ ਵੀ ਉਹਦੇ ਲਈ ਚਾਅ ਪੈਦਾ ਹੋ ਗਿਆ ਸੀ। ਜਦੋਂ ਉਹਨੂੰ ਵੇਖਦਾ ਸੀ ਕਿਤੇ ਕੰਮ ਕਰਦੀ ਨੂੰ ਤਾਂ ਉੱਥੇ ਹੀ ਉਹਨੂੰ ਫੜ ਲੈਂਦਾ ਸੀ ਤੇ ਉਹਨੂੰ ਆਪਣੇ ਨਾਲ ਖਿੱਚ ਕੇ ਲਗਾ ਲੈਂਦਾ ਸੀ, ਜਿਸ ਕਰਕੇ ਮੇਰਾ ਮਨ ਉਹਦੇ ਨਾਲ ਕੁ- ਕੁਝ ਕਰਨ ਲਈ ਕਰਨ ਲੱਗ ਜਾਂਦਾ ਸੀ। ਦੋਵਾਂ ਦਾ ਰਿਸ਼ਤਾ ਹੁਣ ਬੜਾ ਜ਼ਿਆਦਾ ਖਿਚਾਅ ਵਾਲਾ ਬਣ ਗਿਆ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਇਹ ਸਭ ਪਤਾ ਨਹੀਂ ਕਿੰਨੀ ਕਿੰਨੀ ਵਾਰ ਕਰਦੇ ਰਹਿੰਦੇ ਸੀ। ਦਿਨ ਵਿੱਚ ਵੀ ਜਦੋਂ ਟਾਈਮ ਲੱਗਦਾ ਸੀ ਉਦੋਂ ਵੀ ਅਸੀਂ ਕਦੇ ਕੋਈ ਮੌਕਾ ਨਹੀਂ ਛੱਡਦੇ ਸੀ। ਉੱਧਰ ਮੇਰੀ ਘਰ ਵਾਲੀ ਨੂੰ ਨੌਵਾਂ ਮਹੀਨਾ ਲੱਗਣ ਵਾਲਾ ਸੀ। ਕਦੇ-ਕਦੇ ਰਾਤ ਨੂੰ ਦਿਮਾਗ ਵਿੱਚ ਇਹ ਗੱਲਾਂ ਆ ਜਾਂਦੀਆਂ ਸੀ ਕਿ ਜੇ ਸੁਨੀਤਾ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਕੀ ਹੋਊਗਾ। ਹੁਣ ਸੁਨੀਤਾ ਪ੍ਰੈਗਨੈਂਟ ਸੀ, ਇਸ ਕਰਕੇ ਮੈਂ ਉਹਦੇ ਕਰੀਬ ਨਹੀਂ ਜਾ ਸਕਦਾ ਸੀ।
ਪਰ ਪਵਨ ਨੇ ਮੈਨੂੰ ਆਦਤ ਜਿਹੀ ਪਾ ਦਿੱਤੀ ਸੀ। ਹੁਣ ਮੈਂ ਪਵਨ ਨਾਲ ਪਤਾ ਨਹੀਂ ਕਿੰਨੇ ਵਾਰ ਇਹ ਸਭ ਕਰ ਲੈਂਦਾ ਸੀ, ਕਿਉਂਕਿ ਪਵਨ ਆਪ ਵੀ ਕੋਈ ਮੌਕਾ ਨਹੀਂ ਛੱਡਦੀ ਸੀ ਤੇ ਉਹਨੂੰ ਇਹਨਾਂ ਚੀਜ਼ਾਂ ਦਾ ਬੜਾ ਚਸਕਾ ਸੀ। ਕੁਆਰੀ ਕੁੜੀ ਹੋਣ ਦੇ ਬਾਵਜੂਦ ਵੀ ਉਹ ਇਹ ਸਭ ਕਰਦੀ ਰਹਿੰਦੀ ਸੀ, ਪਰ ਮੈਂ ਉਹਦੇ ਬਾਰੇ ਕਦੇ ਗਲਤ ਨਹੀਂ ਸੋਚਿਆ ਸੀ। ਉਹਨੇ ਖੁਦ ਮੈਨੂੰ ਇਹ ਸਭ ਲਈ ਮਜਬੂਰ ਕੀਤਾ ਸੀ। ਇੱਕ ਦਿਨ ਅਸੀਂ ਦੋਵੇਂ ਹੋਟਲ ਵਿੱਚ ਗਏ। ਮੈਂ ਉੱਥੇ ਹੀ ਪਵਨ ਲਈ ਇੱਕ ਸ਼ਾਰਟ ਲੈ ਕੇ ਆਇਆ, ਕਿਉਂਕਿ ਪਵਨ ਦੀ ਖਵਾਹਿਸ਼ ਸੀ ਕਿ ਮੈਂ ਸ਼ਾਰਟ ਪਾ ਕੇ ਅੱਜ ਤੁਹਾਡੇ ਸਾਹਮਣੇ ਡਾਂਸ ਕਰੂੰਗੀ ਤੇ ਤੁਸੀਂ ਮੇਰੇ ਨਾਲ ਫਿਲਮਾਂ ਵਾਲੇ ਐਕਟਰ ਵਾਂਗ ਰੋਮਾਂਸ ਕਰਿਓ। ਉਹਨੂੰ ਇਹ ਸਭ ਚੀਜ਼ਾਂ ਦਾ ਇੰਨਾ ਸ਼ੌਂਕ ਸੀ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ। ਉਹ ਇੱਕ ਘਰ ਵਿੱਚ ਰਹਿੰਦੀ ਸੀ, ਬਾਹਰ ਵੀ ਇੰਨਾ ਨਹੀਂ ਜਾਂਦੀ ਸੀ, ਪਰ ਫਿਰ ਵੀ ਉਹਨੂੰ ਇਹਨਾਂ ਚੀਜ਼ਾਂ ਦਾ ਬੜਾ ਜ਼ਿਆਦਾ ਕਰੇਜ਼ ਸੀ। ਮੈਂ ਉਸੇ ਤਰ੍ਹਾਂ ਕੀਤਾ, ਜਦੋਂ ਸ਼ਾਰਟ ਪਾ ਕੇ ਮੇਰੇ ਸਾਹਮਣੇ ਆਈ ਤਾਂ ਉਹਦੀਆਂ ਗੋਰੀਆਂ ਗੋਰੀਆਂ ਲੈਗ ਵੇਖ ਕੇ ਮੈਨੂੰ ਵੀ ਉਹਨੂੰ ਫੜ ਲਿਆ ਤੇ ਸਾਡੇ ਦੋਵਾਂ 'ਚ ਬੜਾ ਰੋਮਾਂਸ ਹੋਇਆ। ਇਹ ਸਭ ਸਾਡੇ 'ਚ ਡੇਲੀ ਚੱਲਦਾ ਰਹਿੰਦਾ ਸੀ। ਉੱਧਰ ਮੇਰੀ ਘਰ ਵਾਲੀ ਦੇ ਦਰਦ ਸ਼ੁਰੂ ਹੋ ਗਏ ਸੀ। ਉਹ ਮੈਨੂੰ ਵਾਰ-ਵਾਰ ਫੋਨ 'ਤੇ ਫੋਨ ਕਰੀ ਜਾ ਰਹੀ ਸੀ। ਉਦੋਂ ਮੈਂ ਕੰਮ 'ਤੇ ਸੀ। ਜਦੋਂ ਮੈਂ ਫੋਨ ਅਟੈਂਡ ਕੀਤਾ ਤਾਂ ਪਤਾ ਲੱਗਿਆ ਕਿ ਉਹਦੇ ਲੇਬਰ ਪੇਨ ਸ਼ੁਰੂ ਹੋ ਗਏ ਨੇ। ਮੈਂ ਜਲਦੀ ਜਲਦੀ ਗੱਡੀ ਲੈ ਕੇ ਉੱਥੋਂ ਨਿਕਲਿਆ ਤੇ ਉਹਨੂੰ ਹੌਸਪੀਟਲ ਵਿੱਚ ਲੈ ਗਿਆ। ਹੌਸਪੀਟਲ ਵਿੱਚ ਲਿਜਾ ਕੇ ਡਾਕਟਰ ਨੇ ਦੱਸਿਆ ਕਿ ਜਲਦੀ ਤੋਂ ਜਲਦੀ ਡਿਲੀਵਰੀ ਹੋਊਗੀ। ਡਿਲੀਵਰੀ ਜਲਦੀ ਹੀ ਹੋ ਗਈ ਤੇ ਸੁਨੀਤਾ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਸਾਰਾ ਪਰਿਵਾਰ ਬੜਾ ਖੁਸ਼ ਸੀ। ਮੇਰਾ ਸਹੁਰਾ ਪਰਿਵਾਰ ਵੀ ਬੜਾ ਖੁਸ਼ ਸੀ ਤੇ ਅਸੀਂ ਵੀ ਬੜੇ ਖੁਸ਼ ਸੀ। ਮੇਰੀ ਘਰ ਵਾਲੀ ਦਾ ਆਪਰੇਸ਼ਨ ਹੋਇਆ ਸੀ, ਜਿਸ ਕਰਕੇ ਉਹਨੂੰ ਬੈੱਡ ਰੈਸਟ ਹੀ ਦੱਸੀ ਸੀ। ਉਹਨੇ ਤਿੰਨ ਮਹੀਨੇ ਬਿਲਕੁਲ ਵੀ ਕੰਮ ਨਹੀਂ ਕਰਨਾ ਸੀ। ਹੁਣ ਪਵਨ ਹੋਰ ਖੁਸ਼ ਸੀ। ਮੈਨੂੰ ਕਹਿਣ ਲੱਗੀ ਕਿ ਹੁਣ ਤਾਂ ਲੋਟਰੀ ਲੱਗ ਗਈ ਆ, ਹੁਣ ਤਾਂ ਤਿੰਨ ਮਹੀਨੇ ਮੈਂ ਹੋਰ ਇੱਥੇ ਹੀ ਰਹੂੰਗੀ। ਮੈਂ ਕਿਹਾ ਉਹ ਤਾਂ ਠੀਕ ਆ, ਪਰ ਮੈਨੂੰ ਇਹ ਫੀਲ ਬੜਾ ਹੁੰਦਾ ਆ ਕਿ ਮੈਂ ਆਪਣੀ ਘਰਵਾਲੀ ਨਾਲ ਧੋਖਾ ਕਰ ਰਿਹਾ। ਉਹ ਮੈਨੂੰ ਕਹਿਣ ਲੱਗੀ ਕਿ ਜ਼ਿਆਦਾ ਗਿਆਨ ਨਾ ਮੇਰੇ ਸਾਹਮਣੇ ਦਿਓ, ਮੇਰੇ ਸਾਹਮਣੇ ਜ਼ਿਆਦਾ ਸਾਊ ਨਾ ਬਣੋ, ਜੋ ਹੁਣ ਹੋ ਗਿਆ ਉਹ ਹੋ ਗਿਆ, ਇਹ ਤੁਸੀਂ ਪਹਿਲਾਂ ਸੋਚਣਾ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੌਕਾ ਹੀ ਨਹੀਂ ਦਿੱਤਾ। ਉਹ ਹਰ ਵਾਰ ਮੇਰੇ ਸਾਹਮਣੇ ਇਸ ਤਰ੍ਹਾਂ ਆਉਂਦੀ ਸੀ ਕਿ ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਉਂਦਾ ਸੀ। ਮੈਂ ਪਵਨ ਨੂੰ ਸਮਝਾਇਆ ਕਿ ਆਪਾਂ ਨੂੰ ਇਹ ਸਭ ਹੁਣ ਬੰਦ ਕਰ ਦੇਣਾ ਚਾਹੀਦਾ, ਪਰ ਪਵਨ ਮੇਰੀ ਗੱਲ ਨਹੀਂ ਮੰਨਦੀ ਸੀ। ਉਹਨੂੰ ਇਸ ਚੀਜ਼ ਦਾ ਬੜਾ ਰਹਿੰਦਾ ਸੀ ਕਿ ਮੈਂ ਉਹਦੇ ਨਾਲ ਟਾਈਮ ਬਿਤਾਵਾਂ। ਇੱਕ ਦਿਨ ਅਖੀਰ ਉਹੀ ਹੋ ਗਿਆ ਜਿਸ ਦਾ ਮੈਨੂੰ ਡਰ ਸੀ। ਪਵਨ ਮੇਰੇ ਕੋਲ ਮੇਰੇ ਕਮਰੇ ਵਿੱਚ ਆ ਗਈ ਤੇ ਜਦੋਂ ਅਸੀਂ ਦੋਵੇਂ ਅੰਦਰ ਸੀ ਤਾਂ ਸੁਨੀਤਾ ਉੱਠ ਗਈ, ਕਿਉਂਕਿ ਜਦੋਂ ਬੱਚਾ ਉੱਠ ਜਾਂਦਾ ਸੀ ਤਾਂ ਉਹਨੂੰ ਵੀ ਜਾਗ ਆ ਜਾਂਦੀ ਸੀ। ਪਵਨ ਨੂੰ ਮੈਂ ਕਈ ਵਾਰੀ ਇਹ ਗੱਲ ਸਮਝਾਈ ਵੀ ਸੀ ਕਿ ਹੁਣ ਬੱਚਾ ਹੋ ਗਿਆ ਆ, ਹੁਣ ਉਹਨੂੰ ਵਾਰ-ਵਾਰ ਜਾਗ ਆਉਂਦੀ ਆ, ਪਰ ਪਵਨ ਪਹਿਲਾਂ ਵਾਲੀ ਆਦਤ ਨਹੀਂ ਛੱਡਦੀ ਸੀ। ਉਹ ਧੱਕੇ ਨਾਲ ਹੀ ਮੇਰੇ ਰੂਮ 'ਚ ਆ ਗਈ ਤੇ ਮੇਰੇ ਨਾਲ ਪੈ ਗਈ ਤੇ ਇੰਨੇ ਟਾਈਮ ਤੱਕ ਮੇਰੀ ਘਰ ਵਾਲੀ ਵੀ ਉੱਥੇ ਆ ਗਈ ਤੇ ਪਵਨ ਨੇ ਅੰਦਰੋਂ ਦਰਵਾਜ਼ਾ ਬੰਦ ਕੀਤਾ ਹੋਇਆ ਸੀ ਤੇ ਮੇਰੀ ਘਰ ਵਾਲੀ ਆਵਾਜ਼ਾਂ ਮਾਰ ਰਹੀ ਸੀ ਕਿ ਪਵਨ ਇੱਥੇ ਕੀ ਕਰਦੀ ਆ। ਪਵਨ ਬਿਲਕੁਲ ਹੀ ਚੁੱਪ ਹੋ ਗਈ, ਜਿਵੇਂ ਕਿ ਉਹ ਅੰਦਰ ਹੋਵੇ ਹੀ ਨਾ। ਮੈਂ ਵੀ ਚੁੱਪ ਹੋ ਗਿਆ। ਮੇਰੀ ਘਰ ਵਾਲੀ ਮੈਨੂੰ ਬੜੀਆਂ ਆਵਾਜ਼ਾਂ ਦੇ ਰਹੀ ਸੀ ਕਿ ਪਵਨ ਅੰਦਰ ਆ, ਉਹਨੂੰ ਬਾਹਰ ਕੱਢੋ। ਮੈਂ ਕੁਝ ਵੀ ਨਹੀਂ ਬੋਲ ਰਿਹਾ ਸੀ, ਕਿਉਂਕਿ ਮੇਰਾ ਦਿਮਾਗ ਕੰਮ ਕਰਨੋਂ ਹਟ ਗਿਆ ਸੀ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਜਿਸ ਗੱਲ ਦਾ ਮੈਨੂੰ ਡਰ ਸੀ ਉਹੀ ਮੇਰੇ ਨਾਲ ਹੋ ਗਈ ਸੀ। ਪਵਨ ਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਉਹ ਮੇਰੇ ਕੋਲ ਆਉਣੋਂ ਨਹੀਂ ਹਟਦੀ ਸੀ ਤੇ ਹੁਣ ਮੇਰੀ ਘਰ ਵਾਲੀ ਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ। ਮੈਂ ਅੰਦਰ ਬੈਠਾ ਥਰ-ਥਰ ਕੰਬ ਰਿਹਾ ਸੀ। ਮੇਰੀ ਘਰ ਵਾਲੀ ਕਹਿਣ ਲੱਗੀ ਕਿ ਮੈਨੂੰ ਸਭ ਕੁਝ ਪਤਾ ਲੱਗ ਗਿਆ ਕਿ ਪਵਨ ਅੰਦਰ ਆ। ਫਿਰ ਮੈਂ ਪਵਨ ਨੂੰ ਕਹਿ ਦਿੱਤਾ ਕਿ ਬਾਹਰ ਨਿਕਲ ਜਾ। ਹੁਣ ਪਵਨ ਬੜਾ ਡਰ ਰਹੀ ਸੀ। ਮੈਂ ਪਵਨ ਨੂੰ ਕਿਹਾ ਕਿ ਮੈਂ ਤੈਨੂੰ ਕਿਹਾ ਸੀ ਕਿ ਹੁਣ ਨਾ ਮੇਰੇ ਕੋਲ ਆਇਆ ਕਰ, ਪਰ ਤੂੰ ਨਹੀਂ ਟਲੀ, ਵੇਖ ਲਾ ਹੁਣ ਸਭ ਕੁਝ ਪਤਾ ਲੱਗ ਗਿਆ। ਜਦੋਂ ਪਵਨ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲੀ ਤਾਂ ਮੇਰੀ ਘਰ ਵਾਲੀ ਬਾਹਰ ਹੀ ਬੈਠੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਜਾ, ਜਾ ਕੇ ਪੈ ਜਾ।
ਤੇਰਾ ਆਪਰੇਸ਼ਨ ਹੋਇਆ, ਤੂੰ ਇਸ ਤਰ੍ਹਾਂ ਨਾ ਕਰ। ਉਹ ਮੈਨੂੰ ਕਹਿਣ ਲੱਗੀ ਕਿ ਮੇਰੀ ਜ਼ਿਆਦਾ ਫਿਕਰ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਮੇਰੀ ਕਿੰਨੀ ਕੁ ਫਿਕਰ ਆ ਮੈਨੂੰ ਸਭ ਪਤਾ ਚੱਲ ਚੁੱਕਿਆ। ਉਹ ਰੋ ਰਹੀ ਸੀ, ਉਹ ਬੜਾ ਹੌਲੀ-ਹੌਲੀ ਤੁਰ ਰਹੀ ਸੀ। ਫਿਰ ਵੀ ਮੈਂ ਧੱਕੇ ਨਾਲ ਉਹਨੂੰ ਫੜ ਕੇ ਬੈੱਡ 'ਤੇ ਪਾ ਦਿੱਤਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੇ ਵਰਗੇ ਇਨਸਾਨ ਨਾਲ ਇੱਕ ਮਿੰਟ ਨਹੀਂ ਰਹਿਣਾ ਜਿਹੜਾ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀ ਹੀ ਭੈਣ ਨਾਲ ਧੋਖਾ ਕਰ ਰਿਹਾ। ਉਹ ਤਾਂ ਫਿਰ ਬੇਗਾਨੀ ਆ, ਪਰ ਤੂੰ ਤਾਂ ਮੇਰਾ ਆਪਣਾ ਸੀ, ਤੂੰ ਵੀ ਮੇਰੇ ਬਾਰੇ ਇੱਕ ਵਾਰ ਨਾ ਸੋਚਿਆ। ਮੈਂ ਉਹਨੂੰ ਕਿਹਾ ਕਿ ਇਹਨੇ ਮੈਨੂੰ ਮਜਬੂਰ ਕੀਤਾ ਇਸ ਕੰਮ ਲਈ, ਮੇਰੀ ਇਸ ਵਿੱਚ ਕੋਈ ਮਰਜ਼ੀ ਨਹੀਂ ਸੀ, ਮੈਨੂੰ ਮਾਫ਼ ਕਰ ਦੇ। ਮੈਂ ਬੜੀਆਂ ਮਾਫ਼ੀਆਂ ਮੰਗੀਆਂ, ਪਰ ਮੇਰੀ ਘਰ ਵਾਲੀ ਨੇ ਮੈਨੂੰ ਮਾਫ਼ ਨਾ ਕੀਤਾ। ਉਹਨੇ ਅਗਲੇ ਦਿਨ ਹੀ ਘਰ ਛੱਡ ਕੇ ਜਾਣ ਦਾ ਫੈਸਲਾ ਕਰ ਲਿਆ। ਉਹਨੇ ਆਪਣੇ ਘਰਦਿਆਂ ਨੂੰ ਸਭ ਕੁਝ ਦੱਸ ਦਿੱਤਾ। ਉੱਧਰ ਪਵਨ ਦੇ ਘਰ ਵੀ ਸਭ ਕੁਝ ਪਤਾ ਲੱਗ ਚੁੱਕਿਆ ਸੀ। ਪਵਨ ਦੀ ਮੰਮੀ ਵੀ ਲੱਖ ਲਾਹਨਤ ਆਪਣੀ ਧੀ ਨੂੰ ਪਾ ਰਹੀ ਸੀ ਕਿ ਮੈਂ ਤੈਨੂੰ ਉੱਥੇ ਤੇਰੀ ਭੈਣ ਦੀ ਸੇਵਾ ਕਰਨ ਲਈ ਭੇਜਿਆ ਸੀ, ਨਾ ਕਿ ਉਹਦਾ ਘਰ ਪੱਟਣ ਲਈ, ਤੂੰ ਤਾਂ ਉਹਦਾ ਘਰ ਖਰਾਬ ਕਰ ਦਿੱਤਾ। ਉਹਦੇ ਘਰਦਿਆਂ ਨੇ ਫੈਸਲਾ ਕੀਤਾ ਕਿ ਹੁਣ ਤੂੰ ਹੀ ਸਾਡੀ ਕੁੜੀ ਨਾਲ ਵਿਆਹ ਕਰਵਾ, ਪਰ ਮੈਂ ਬਿਲਕੁਲ ਉਹਦੇ ਨਾਲ ਨਹੀਂ ਰਹਿਣਾ ਚਾਹੁੰਦਾ ਸੀ, ਮੈਂ ਆਪਣੀ ਘਰਵਾਲੀ ਨਾਲ ਰਹਿਣਾ ਚਾਹੁੰਦਾ ਸੀ। ਪਰ ਪਵਨ ਦੇ ਘਰਦੇ ਚਾਹੁੰਦੇ ਸੀ ਕਿ ਹੁਣ ਮੈਂ ਹੀ ਉਹਦੇ ਨਾਲ ਵਿਆਹ ਕਰਵਾਵਾਂ। ਪਵਨ ਨੇ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਸੀ ਕਿ ਜੀਜੇ ਨੇ ਧੱਕੇ ਨਾਲ ਮੇਰੇ ਨਾਲ ਇਹ ਰਿਸ਼ਤਾ ਬਣਾਇਆ, ਸਾਰਾ ਬਲੇਮ ਉਹਨੇ ਮੇਰੇ 'ਤੇ ਲਗਾ ਦਿੱਤਾ ਸੀ। ਮੈਨੂੰ ਨਾ ਚਾਹੁੰਦੇ ਹੋਏ ਵੀ ਉਹਦੇ ਨਾਲ ਰਹਿਣਾ ਪਿਆ, ਕਿਉਂਕਿ ਹੁਣ ਗੱਲ ਪੰਚਾਇਤ ਵਿੱਚ ਚਲੀ ਗਈ ਸੀ। ਉਹਨਾਂ ਨੇ ਮੈਨੂੰ ਧਮਕੀ ਦੇ ਦਿੱਤੀ ਸੀ ਕਿ ਨਹੀਂ ਤਾਂ ਅਸੀਂ ਤੇਰੇ 'ਤੇ ਬਲਾਤਕਾਰ ਦਾ ਕੇਸ ਪਾ ਕੇ ਜੇਲ੍ਹ ਕਰਵਾ ਦੇਵਾਂਗੇ, ਨਹੀਂ ਤਾਂ ਫਿਰ ਤੂੰ ਸਾਡੀ ਧੀ ਨਾਲ ਵਿਆਹ ਕਰਵਾ। ਮੈਨੂੰ ਮਜਬੂਰ ਹੋ ਕੇ ਉਸ ਨਾਲ ਵਿਆਹ ਕਰਵਾਉਣਾ ਪਿਆ। ਬੇਸ਼ੱਕ ਮੈਂ ਉਹਦੇ ਨਾਲ ਰਹਿ ਰਿਹਾ, ਮੈਂ ਬਿਲਕੁਲ ਖੁਸ਼ ਨਹੀਂ ਹਾਂ। ਇਸ ਗੱਲ ਪਿੱਛੇ ਮੇਰੀ ਕਈ ਵਾਰ ਪਵਨ ਨਾਲ ਲੜਾਈ ਵੀ ਹੋਈ ਆ ਕਿ ਤੂੰ ਮੇਰੇ ਕੋਲੋਂ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਖੋਹ ਲਿਆ, ਕਿਉਂਕਿ ਸੁਨੀਤਾ ਬੜੀ ਚੰਗੀ ਸੀ, ਉਹ ਮੇਰੀ ਬੜੀ ਕੇਅਰ ਕਰਦੀ ਸੀ। ਬਸ ਮੈਂ ਇੱਕ ਜਿਸਮ ਦੇ ਚੱਕਰ ਵਿੱਚ ਉਹਨੂੰ ਖੋ ਬੈਠਾ। ਮੈਨੂੰ ਆਪਣੇ ਬੱਚੇ ਦੀ ਵੀ ਬੜੀ ਯਾਦ ਆਉਂਦੀ ਹੈ, ਜਿਸ ਨੂੰ ਮੈਂ ਮਸਾਂ ਮਸਾਂ ਪਾਇਆ ਸੀ। ਮੈਂ ਆਪਣੇ ਹੱਥੋਂ ਆਪਣੀ ਘਰਵਾਲੀ ਤੇ ਆਪਣਾ ਬੱਚਾ ਖੋ ਬੈਠਿਆ, ਜਿਸ ਦਾ ਪਛਤਾਵਾ ਮੈਨੂੰ ਸਾਰੀ ਜ਼ਿੰਦਗੀ ਰਹੂਗਾ। ਮੈਨੂੰ ਇੱਕ ਗੱਲ ਦੀ ਸਮਝ ਲੱਗ ਗਈ ਆ ਕਿ ਕਦੇ ਵੀ ਜ਼ਿੰਦਗੀ ਵਿੱਚ ਕੋਈ ਫੈਸਲਾ ਸੋਚੇ ਸਮਝੇ ਬਿਨਾਂ ਨਹੀਂ ਲੈਣਾ ਚਾਹੀਦਾ, ਜਾਂ ਫਿਰ ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ, ਨਹੀਂ ਤਾਂ ਸਾਰੀ ਜ਼ਿੰਦਗੀ ਤੁਹਾਡੇ ਲਈ ਪਛਤਾਵਾ ਬਣ ਕੇ ਰਹਿ ਜਾਂਦੀ ਆ, ਕਿਉਂਕਿ ਗਲਤੀ ਇਕੱਲੀ ਪਵਨ ਦੀ ਹੀ ਨਹੀਂ, ਗਲਤੀ ਮੇਰੀ ਵੀ ਸੀ। ਜੇ ਮੈਂ ਪਿੱਛੇ ਹਟ ਜਾਂਦਾ ਤਾਂ ਅੱਜ ਇਹ ਕੁਝ ਨਾ ਹੁੰਦਾ। ਮੇਰੀ ਮਰਜ਼ੀ ਤੋਂ ਬਿਨਾਂ ਹੀ ਮੈਨੂੰ ਪਵਨ ਨਾਲ ਵਿਆਹ ਕਰਵਾਉਣਾ ਪਿਆ, ਜੋ ਕਿ ਮੈਂ ਕਦੇ ਵੀ ਨਹੀਂ ਚਾਹੁੰਦਾ ਸੀ। ਇਸ ਕਰਕੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਾ ਜ਼ਰੂਰੀ ਆ। ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।